ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਪਾਉ, ਉਹ ਵੀ ਘਰ ਦੇ ਵਿੱਚ, ਜੋ ਕਿ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ, ਪਰ ਇਹ ਆਪਾਂ ਅੱਜ ਘਰੇ ਬਣਾ ਕੇ ਤਿਆਰ ਕਰਾਂਗੇ। ਇਹ ਦੇਖ ਸਕਦੇ ਹੋ ਨੀਚੋਂ ਕਿੰਨੇ ਵਧੀਆ ਬਣਦੇ ਨੇ, ਉੱਪਰੋਂ ਕਿੰਨੇ ਵਧੀਆ ਬਣਦੇ ਨੇ, ਬਹੁਤ ਹੀ Soft ਤੇ ਸਪੰਜੀ ਹੈ ਇਹ। ਇਹ ਦੇਖੋ ਕਿੰਨੇ ਵਧੀਆ ਹੈ ਆਪਣੇ, ਕਿੰਨੇ ਆਸਾਨੀ ਦੇ ਨਾਲ ਇਹ ਟੁੱਟ ਰਹੇ ਆ। ਦੇਖੋ ਅੰਦਰੋਂ ਕਿੰਨੇ ਵਧੀਆ ਆਪਣੇ ਬਣੇ ਆ। ਇਹ ਰੈਸਪੀ ਬਹੁਤ ਹੀ ਆਸਾਨ ਆ ਘਰ ਦੇ ਵਿੱਚ ਬਣਾਉਣੀ। ਇਹਨੂੰ ਆਪਾਂ ਘਰੇ ਹੀ ਬਣਾ ਕੇ ਤਿਆਰ ਕਰਾਂਗੇ ਤਾਂ ਬਹੁਤ ਹੀ ਵਧੀਆ ਰਹੂਗਾ, ਬਾਜ਼ਾਰੋਂ ਲਿਆਉਣ ਤੋਂ ਤਾਂ ਬਹੁਤ ਹੀ ਵਧੀਆ ਆ। ਕੈਮੀਕਲ ਫ੍ਰੀ ਆ ਤੇ ਐਗਲੈਸ ਆ, ਬਿਲਕੁਲ ਬਿਨਾਂ ਅੰਡੇ ਤੋਂ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਦੇਖੋ ਕਿੰਨੇ ਵਧੀਆ ਆਪਣੇ ਇਹ ਬਣੇ ਆ। ਇਹ ਜ਼ਿਆਦਾਤਰ ਵੜਾ ਪਾਓ, ਪਾਓ ਭਾਜੀ, ਇਹ ਸਾਰੀਆਂ ਚੀਜ਼ਾਂ ਦੇ ਨਾਲ ਜਿਹੜੇ ਆ ਖਾਧੇ ਜਾਂਦੇ ਆ। ਤੇ ਇਹ ਤੋਂ ਅਗਲੀ ਰੈਸਪੀ ਆਪਾਂ ਤੁਹਾਡੇ ਨਾਲ ਵੜਾ ਪਾਉ ਦੀ ਸ਼ੇਅਰ ਕਰਾਂਗੇ। ਤੇ ਦੇਖੋ ਕਿੰਨੇ ਵਧੀਆ ਆਪਣੇ ਬਣੇ ਆ, ਬਹੁਤ ਹੀ ਪਿਆਰਾ ਇਹਨਾਂ ਦਾ ਕਲਰ ਆਇਆ ਆ। ਤੇ ਹੁਣ ਚਲੋ ਕਰਦੇ ਹਾਂ ਆਪਾਂ ਰੈਸਪੀ ਨੂੰ ਸ਼ੁਰੂ। ਇਹਦੇ ਲਈ ਮੈਂ ਇੱਥੇ ਜਿਹੜਾ ਆ 1 ਤੇ ਅੱਧਾ ਕੱਪ ਜਿਹੜਾ ਆ ਉਹ ਗਰਮ ਦੁੱਧ ਲਿਆ ਆ, ਥੋੜ੍ਹਾ ਜਿਹਾ ਗੁਨਗੁਨਾ ਜਿਹਾ ਲਿਆ ਆ। ਤੇ 1 ਵੱਡਾ ਚਮਚ ਇਹਦੇ ਵਿੱਚ ਮੈਂ ਈਸਟ ਪਾਈ ਆ ਤੇ 1 ਵੱਡਾ ਚਮਚ ਹੀ ਖੰਡ ਪਾਈ ਆ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਲਾ ਲਿਆ ਚੰਗੇ ਤਰੀਕੇ ਨਾਲ। ਦੁੱਧ ਤੁਸੀਂ ਜਿਹੜਾ ਆ ਉਹ ਠੰਡਾ ਬਿਲਕੁਲ ਨਹੀਂ ਲੈਣਾ ਹੈਗਾ, ਜਾਂ ਤਾਂ ਗੁਨਗੁਨਾ ਲੈ ਸਕਦੇ ਆ ਤੇ ਜਾਂ ਤਾਂ ਗਰਮ। ਤੇ ਹੁਣ ਆਪਾਂ ਇਹਨੂੰ ਢੱਕ ਕੇ 15 ਮਿੰਟ ਦੇ ਲਈ ਛੱਡ ਦਾਂਗੇ। ਤੇ 15 ਮਿੰਟ ਹੋ ਗਏ ਆ। ਤੇ ਹੁਣ ਆਪਾਂ ਇੱਕ ਵਾਰ ਇਹਨੂੰ ਮਿਲਾ ਲੈਣਾ ਤੇ ਸਾਈਡ 'ਤੇ ਰੱਖ ਦੇਣਾ। ਹੁਣ ਇੱਥੇ ਮੈਂ ਪਰਾਤ ਲੈ ਲਈ ਹੈ, ਉਹਦੇ ਵਿੱਚ ਮੈਂ 500 ਗ੍ਰਾਮ ਇੱਥੇ ਮੈਦਾ ਪਾਉਂਗੀ। ਤੇ ਇਹਦੇ ਵਿੱਚ 2 ਚਮਚ ਜਿਹੜੇ ਆ ਮੈਂ ਮਿਲਕ ਪਾਊਡਰ ਦੇ ਐਡ ਕਰੂੰਗੀ ਤੇ 1 ਛੋਟਾ ਚਮਚ ਨਮਕ ਤੇ 45 ਗ੍ਰਾਮ 1/4 ਕੱਪ ਜਿਹੜਾ ਇਹਦੇ ਵਿੱਚ ਮੈਂ ਤੇਲ ਐਡ ਕਰੂੰਗੀ, ਆਇਲ। ਆਇਲ ਜਿਹੜਾ ਆ ਕੋਈ ਵੀ ਫਰੈਗਨੈਂਸ ਵਾਲਾ ਨਹੀਂ ਹੋਣਾ ਚਾਹੀਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾਉਣ ਤੋਂ ਬਾਅਦ ਵਿੱਚ ਜਿਹੜਾ ਆਪਾਂ ਦੁੱਧ ਬਣਾ ਕੇ ਸਾਈਡ 'ਤੇ ਰੱਖਿਆ ਹੋਇਆ ਸੀਗਾ, ਉਹਨੂੰ ਆਪਾਂ ਚੰਗੇ ਤਰੀਕੇ ਨਾਲ ਪਾ ਕੇ ਇਹਨੂੰ ਗੁੰਨ ਲੈਣਾ ਆ। ਬਿਲਕੁਲ Soft ਡੋ ਇਹਦਾ ਆਪਾਂ ਗੁੰਨ ਕੇ ਰੈਡੀ ਕਰਨਾ ਆ। ਤੇ ਦੇਖੋ ਮੈਂ ਸਲਫ ਨੀਚੇ ਬਿਲਕੁਲ ਕਲੀਨ ਆ ਸਾਰਾ ਕੁਛ, ਸਲਫ ਜਿਹੜੀ ਹੈ ਬਿਲਕੁਲ ਕਲੀਨ ਹੋਣੀ ਚਾਹੀਦੀ ਹੈ, ਨੀਚੇ ਸਾਫ਼ ਹੋਣੀ ਚਾਹੀਦੀ ਆ। ਤੇ ਹੁਣ ਇਹਨੂੰ ਆਪਾਂ ਪਾ ਕੇ ਤੇ ਮਲਾਂਗੇ ਤੇ ਵਿੱਚ 1 ਛੋਟਾ ਚਮਚ ਜਿਹੜਾ ਬਟਰ ਪਾ ਕੇ ਇਹਨੂੰ ਮੈਂ ਕੁਛ ਤੇਲ ਪਾ ਪਾ ਕੇ ਨਾ, ਤੇਲ ਤੁਸੀਂ ਪਾ ਪਾ ਕੇ ਇਹਨੂੰ ਇੱਦਾਂ ਗੁੰਨ ਲੈਣਾ ਹੈ, ਤੇਲ ਪਾ ਪਾ ਕੇ, ਠੀਕ ਹੈ ਜੀ। ਤੇਲ ਪਾ ਕੇ ਦੇਖੋ ਇੰਨਾ ਵਧੀਆ ਆਪਾਂ ਗੁੰਨ ਲਿਆ ਆ। ਕਿਉਂਕਿ ਇਹ ਹੱਥਾਂ ਨੂੰ ਚਿਪਕਦਾ, ਇਸ ਲਈ ਤੇਲ ਜ਼ਰੂਰ ਲਗਾ ਲਿਓ, ਨੀਚੇ ਲਗਾ ਲਿਓ, ਸਾਰੇ ਪਾਸੇ ਲਗਾ ਲਗਾ ਕੇ ਇਹਨੂੰ ਇੱਦਾਂ ਪਟਕ ਪਟਕ ਕੇ ਇਹਨੂੰ ਆਪਾਂ ਗੁੰਨਣਾ ਆ, ਬਿਲਕੁਲ ਵਧੀਆ Soft ਕਰਨਾ ਆ। ਇਹ ਦੇਖੋ ਕਿੰਨਾ Soft ਹੈ ਇਹ ਆਪਣਾ ਡੋ।
ਹੁਣ ਇੱਥੇ ਮੈਂ ਇੱਕ ਭਾਂਡਾ ਲੈ ਲਿਆ ਜਿਹਦੇ ਵਿੱਚ ਇਹਨੂੰ ਮੈਂ ਰੱਖੂੰਗੀ ਫੁੱਲਣ ਵਾਸਤੇ, ਤੇ ਉਹਦੇ ਵਿੱਚ ਮੈਂ ਤੇਲ ਪਾ ਲਿਆ ਆ ਤੇ ਤੇਲ ਚਾਰੇ ਪਾਸੇ ਫੈਲਾ ਲਿਆ ਆ। ਤੇ ਜਿਹੜਾ ਆਪਣਾ ਇਹ ਮੈਦਾ ਹੈ ਆਪਾਂ ਉਹਦੇ ਵਿੱਚ ਪਾ ਲੈਣਾ ਆ ਤੇ ਚੰਗੀ ਤਰੀਕੇ ਨਾਲ ਫੈਲਾ ਲੈਣਾ ਚਾਰੇ ਪਾਸੇ। ਤੇ ਇਹਦੇ ਉੱਤੇ ਮੈਂ ਹੁਣ ਲਗਾ ਰਹੀ ਹਾਂ ਕਲਿੰਜ ਰੈਪ। ਜੇ ਤੁਹਾਡੇ ਕੋਲ ਕਲਿੰਜ ਰੈਪ ਨਹੀਂ ਹੈਗਾ ਤਾਂ ਤੁਸੀਂ ਕੋਈ ਵੀ ਕੱਪੜੇ ਦੇ ਨਾਲ ਵੀ ਇਹਨੂੰ ਢੱਕ ਸਕਦੇ ਆ। ਇਹਨੂੰ ਢੱਕਣਾ ਬਹੁਤ ਜ਼ਰੂਰੀ ਹੈ ਤਾਂ ਜੋ ਇਹਦੇ ਅੰਦਰ ਕੋਈ ਵੀ ਹਵਾ ਨਾ ਜਾਏ। ਤੇ ਹੁਣ ਇਹਨੂੰ 2 ਘੰਟੇ ਲਈ ਕੋਈ ਵੀ ਗਰਮ ਥਾਂ 'ਤੇ ਤੁਸੀਂ ਰੱਖ ਸਕਦੇ ਆ ਇਹਨੂੰ। ਤੇ ਦੇਖੋ 2 ਘੰਟੇ ਹੋ ਗਏ ਆ। ਟਾਈਮ ਜਿਹੜਾ ਹੈ ਉਹ ਮੌਸਮ 'ਤੇ ਵੀ ਡਿਪੈਂਡ ਕਰਦਾ ਆ। ਗਰਮੀਆਂ ਦੇ ਵਿੱਚ ਛੇਤੀ ਫੁੱਲ ਜਾਂਦਾ ਆ, ਸਰਦੀਆਂ ਦੇ ਵਿੱਚ ਥੋੜ੍ਹਾ ਟਾਈਮ ਲੱਗਦਾ ਆ। ਤੇ ਦੇਖੋ ਹੁਣ ਆਪਾਂ ਇਹਨੂੰ ਪੰਚ ਕਰਕੇ ਤੇ ਇਹਦੀ ਹਵਾ ਸਾਰੀ ਕੱਢ ਦਿੱਤੀ ਆ। ਤੇ ਹੁਣ ਨੀਚੇ ਸੈਲਫ ਬਿਲਕੁਲ ਕਲੀਨ ਆ, ਸੈਲਫ 'ਤੇ ਆਪਾਂ ਇਹਨੂੰ ਜਿਹੜਾ ਰੱਖਾਂਗੇ। ਪਹਿਲਾਂ ਆਪਾਂ 10 ਕੁ ਮਿੰਟ ਇੱਦਾਂ ਹੀ ਜਿਹੜਾ ਇਹਨੂੰ ਗੁੰਨ ਲਾਂਗੇ ਇੱਕ ਵਾਰ ਫੇਰ। ਸੈਲਫ ਆਪਣੀ ਬਿਲਕੁਲ ਕਲੀਨ ਆ। ਹੁਣ ਆਪਾਂ ਇਹਦੇ ਉੱਤੇ ਪਾ ਦੇਣਾ ਆਪਣੇ ਆਟੇ ਨੂੰ ਤੇ ਇਹਨੂੰ ਆਪਾਂ ਜਿਹੜਾ ਹੈ ਉਹ ਕੱਟ ਕਰਾਂਗੇ। ਕਟਰ ਨਾਲ ਕੱਟ ਕਰ ਰਹੀ ਹਾਂ ਮੈਂ, ਤੁਸੀਂ ਕਟਰ ਨਾਲ ਵੀ ਕੱਟ ਕਰ ਸਕਦੇ ਆ। ਕੱਟ ਕਰਕੇ ਮੈਂ ਇੱਥੇ ਨਾਪਣ ਵਾਲੀ ਮਸ਼ੀਨ ਲੈ ਲਈ ਹੈ ਤੇ ਉਹਦੇ ਉੱਤੇ ਮੈਂ ਰੱਖ ਕੇ 110 ਗ੍ਰਾਮ ਇਹ ਇੱਕ ਪੇੜਾ ਬਣਾ ਰਹੀ ਹਾਂ, 110 ਗ੍ਰਾਮ ਦਾ। ਤੁਸੀਂ ਛੋਟਾ ਬਣਾ ਸਕਦੇ ਆ, ਵੱਡਾ ਬਣਾ ਸਕਦੇ ਆ। ਜੇ ਤੁਹਾਡੇ ਕੋਈ ਮਸ਼ੀਨ ਨਹੀਂ ਹੈਗੀ ਤਾਂ ਤੁਸੀਂ ਹੱਥਾਂ ਦੇ ਨਾਲ ਹੀ ਪੇੜੇ ਕਰ ਸਕਦੇ ਆ। ਮੈਂ ਮਾਪ ਇਸ ਲਈ ਰਹੀ ਹਾਂ ਤਾਂ ਜੋ ਇੱਕੋ ਜਿਹੇ ਬਣਨ। ਤੇ ਇੱਥੇ ਆਪਣੇ 8 ਬਣ ਗਏ ਸੀਗੇ, ਮਤਲਬ 7 ਵੱਡੇ ਤੇ ਇੱਕ ਥੋੜ੍ਹਾ ਛੋਟਾ ਰਹਿ ਗਿਆ ਸੀ। ਤੇ ਇਹਨਾਂ ਸਾਰਿਆਂ ਨੂੰ ਮੈਂ ਗੋਲ ਪੇੜਾ ਬਣਾ ਲਿਆ, ਬਿਲਕੁਲ ਥੋੜ੍ਹਾ ਟਾਈਟ ਟਾਈਟ ਰੱਖਣਾ ਆਪਾਂ ਗੋਲ ਪੇੜਾ ਕਰਦੇ ਵਕਤ। ਹਲਕਾ ਹਲਕਾ ਇਹਨੂੰ ਮੈਂ ਦਬਾ ਲਿਆ ਤੇ ਇੱਥੇ ਮੈਂ ਨੀਚੇ ਬਟਰ ਪੇਪਰ ਵੀ ਲਗਾ ਲਿਆ ਸੀਗਾ। ਤੇ ਹੁਣ ਇਹਦੇ ਉੱਤੇ ਥੋੜ੍ਹਾ ਥੋੜ੍ਹਾ ਆਇਲ ਲਗਾ ਕੇ ਆਪਾਂ ਇਹਨੂੰ ਜਿਹੜਾ ਆ ਉਹ ਫਿਰ ਦੁਬਾਰਾ ਗਿੱਲੇ ਕੱਪੜੇ ਦੇ ਨਾਲ, ਹਲਕੇ ਜਿਹੇ ਗਿੱਲੇ ਕੱਪੜੇ ਦੇ ਨਾਲ 10 ਤੋਂ 15 ਮਿੰਟ ਦੇ ਲਈ ਢੱਕ ਕੇ ਰੱਖ ਦੇਣਾ ਆ, ਤਾਂ ਜੋ ਇਹ ਜਿਹੜਾ ਫੁੱਲ ਜੇ। 15 ਮਿੰਟ ਹੋ ਗਏ ਆ ਤੇ ਇਹ ਫੁੱਲ ਚੁੱਕਿਆ ਹੈ। ਤੇ ਹੁਣ ਆਪਾਂ ਇਹਨੂੰ ਓਵਨ ਟਰੇ ਦੇ ਉੱਤੇ ਰੱਖ ਕੇ ਤੇ ਇਹਦੇ ਉੱਤੇ ਥੋੜ੍ਹਾ ਥੋੜ੍ਹਾ ਦੁੱਧ ਲਗਾਵਾਂਗੇ। ਦੁੱਧ ਲਗਾਉਣ ਦੇ ਨਾਲ ਇਹ soft ਰਹੂਗੇ। ਦੁੱਧ ਲਗਾਉਣ ਤੋਂ ਬਾਅਦ 'ਚੋਂ ਚਾਰੇ ਪਾਸੇ ਇਹਨੂੰ ਆਪਾਂ ਬੇਕ ਕਰ ਲੈਣਾ 10 ਤੋਂ 15 ਮਿੰਟ ਦੇ ਲਈ। ਆਪਣੇ ਹੋਮਮੇਡ ਪਾਓ ਬਣ ਕੇ ਤਿਆਰ ਆ। ਬਹੁਤ ਹੀ ਵਧੀਆ ਰੈਸਪੀ ਹੈ, ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਜੇ ਤੁਸੀਂ ਚੈਨਲ 'ਤੇ ਨਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਪਣੇ ਫੈਮਿਲੀ ਐਂਡ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।